ਮੇਰਠ 'ਚ ਭੋਰਾ ਵੀ ਸਬਰ ਨਹੀਂ ਰਿਹਾ ਲੋਕਾਂ 'ਚ, ਦੇਖੋ ਕਿਵੇਂ ਟੋਲ ਪਲਾਜ਼ਾ ਉੱਤੇ ਬਹਿਸ ਦੌਰਾਨ ਮਹਿਲਾ ਮੁਲਾਜ਼ਮ ਉੱਤੇ ਗੱਡੀ ਚਾੜ੍ਹ ਕੇ ਭੱਜਿਆ ਸ਼ਖਸ। ਅੰਮ੍ਰਿਤਸਰ 'ਚ ਤੇਰੀ ਪੁੜਪੁੜੀ 'ਚ ਗੋਲੀ ਮਾਰ ਦੇਣੀ, ਆਹ ਦੇਖੋ ਕਿਵੇਂ ਦਿਨ ਦਿਹਾੜੇ ਸੁਨਿਆਰੇ ਤੋਂ 60 ਲੱਖ ਦੇ ਗਹਿਣੇ ਲੁੱਟ ਕੇ ਲੈ ਗਏ ਲੁਟੇਰੇ, ਦੇਖੋ ਮੌਕੇ ਦੀਆਂ ਤਸਵੀਰਾਂ। ਗੁਰਦਾਸਪੁਰ ਹਸਪਤਾਲ 'ਚ ਮਰੀਜ਼ ਨੂੰ ਵੱਢ ਗਏ ਸ਼ਰਾਰਤੀ ਅਨਸਰ, ਮੂਕ ਦਰਸ਼ਕ ਬਣੇ ਰਹਿ ਗਏ ਪੁਲਿਸ ਮੁਲਾਜ਼ਮ। ਆਰਥਿਕ ਸੰਕਟ ਨਾਲ ਜੂਝ ਰਹੇ ਪਾਕਿਸਤਾਨ ਨੇ ਲਿਆ ਵੱਡਾ ਫੈਸਲਾ, ਦੇਸ਼ ਦੀਆਂ ਸਾਰੀਆਂ ਸਰਕਾਰੀ ਕੰਪਨੀਆਂ ਨੂੰ ਨਿੱਜੀ ਹੱਥਾਂ 'ਚ ਸੌਂਪਣ ਦੀ ਤਿਆਰੀ। ਦਿੱਲੀ 'ਚ ਇਨਕਮ ਟੈਕਸ ਦਫ਼ਤਰ 'ਚ ਲੱਗੀ ਭਿਆਨਕ ਅੱਗ, ਇੱਕ ਔਰਤ ਦੀ ਮੌਤ। ਪੰਜਾਬ AGTF ਨੂੰ ਮਿਲੀ ਵੱਡੀ ਕਾਮਯਾਬੀ, ਇਕਬਾਲਪ੍ਰੀਤ ਸਿੰਘ ਉਰਫ ਬੁੱਚੀ ਗੈਂਗ ਦੇ ਚਾਰ ਗੁਰਗੇ ਅਸਲੇ ਅਤੇ ਰੌਂਦ ਸਣੇ ਗ੍ਰਿਫਤਾਰ। ਰਾਜਾ ਵੜਿੰਗ ਨੇ ਅੱਜ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨਾਲ ਮੁਲਾਕਾਤ ਕਰਕੇ ਆਸ਼ੀਰਵਾਦ ਪ੍ਰਾਪਤ ਕੀਤਾ। ਬਠਿੰਡਾ 'ਚ ਲੱਖਾਂ ਤਸੀਹੇ ਝੱਲ ਕੇ ਮਿਲਦਾ ਹੈ ਮਨੁੱਖਾ ਜਨਮ, ਚੰਗੀ ਭਲੀ ਕਾਲਜ ਦੀ ਵਿਦਿਆਰਥਣ ਨੇ ਆਪਣੀ ਜ਼ਿੰਦਗੀ ਕੀਤੀ ਖਤਮ, ਅਜੇ ਕਾਲਜ ਦੀ ਪੜ੍ਹਾਈ ਵੀ ਨਹੀਂ ਸੀ ਕੀਤੀ ਪੂਰੀ। ਸੰਗਰੂਰ 'ਚ ਵਿਜੀਲੈਂਸ ਬਿਊਰੋ ਵੱਲੋਂ 6000 ਰੁਪਏ ਦੀ ਰਿਸ਼ਵਤ ਲੈਂਦਾ ASI ਕਾਬੂ। ਬਠਿੰਡਾ 'ਚ ਸੜਕ ਕਿਨਾਰੇ ਸੁੱਟਿਆ ਮਾਪਿਆਂ ਨੇ ਮਾਸੂਮ, ਫਰਿਸ਼ਤਾ ਬਣ ਆਈ ਔਰਤ ਨੇ ਇਲਾਜ ਲਈ ਕਰਵਾਇਆ ਹਸਪਤਾਲ ਵਿੱਚ ਦਾਖਲ।